ਜੀ ਦੋਸਤੋ ਦੋਸਤੋ ਅੱਜ ਤੁਹਾਡੀ ਪੰਜਾਂ ਰੁਪਈਆਂ ਦੀ ਫੈਵੀਕਵਿਕ ਦੇ ਨਾਲ ਨਾ ਆਪਾਂ ਤੁਹਾਡਾ ਤਿੰਨ ਸੌ ਢਾਈ ਸੌ ਰੁਪਈਆ ਬਚਾ ਦੇਣਾ ਆ, ਤੇ ਬਹੁਤ ਹੀ ਵਧੀਆ ਜਿਹੜੀ ਕਮਾਲ ਦੀ ਚੀਜ਼ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਉਹ ਬਹੁਤ ਹੀ ਵਧੀਆ ਹੋ ਜਾਊਗੀ। ਫੈਵੀਕਵਿਕ ਅੱਜ ਆਪਾਂ ਮੋਬਾਈਲ ਦੇ ਉੱਤੇ ਪਾ ਦੇਣੀ ਆ, ਠੀਕ ਹੈ ਨਾ, ਤੇ ਤੁਹਾਡਾ ਤਿੰਨ ਸੌ ਢਾਈ ਸੌ ਰੁਪਈਆ ਜਿਹੜਾ ਵਾ ਉਹ ਬਚ ਜਾਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਇਹੋ ਜਿਹਾ ਤਰੀਕਾ ਦੱਸਣਾ ਹੈ ਕਿ ਸਿਰਫ ਪੰਜ ਰੁਪਏ ਦੇ ਵਿੱਚ ਤੁਸੀਂ ਆਪਣਾ ਜਿਹੜਾ ਤਿੰਨ ਸੌ ਢਾਈ ਸੌ ਰੁਪਈਆ ਹੈ ਨਾ ਉਹ ਬਚਾ ਸਕਦੇ ਜੇ। ਤੇ ਉਹ ਕਿਵੇਂ ਬਚਾ ਸਕਦੇ ਜੇ, ਮੈਂ ਤੁਹਾਨੂੰ ਬੜੇ ਸੌਖੇ ਤਰੀਕੇ ਨਾਲ ਦੱਸੂੰਗਾ। ਸਿਰਫ ਤੁਹਾਨੂੰ ਕੀ ਲੋੜ ਹੈ, ਇੱਕ ਫੈਵੀਕਵਿਕ ਪੰਜਾਂ ਰੁਪਈਆਂ ਦੀ ਜਿਹੜੀ ਆਉਂਦੀ ਆ ਉਹ ਤੁਹਾਨੂੰ ਲਿਆਉਣ ਦੀ ਲੋੜ ਆ, ਤੇ ਇੱਕ ਅੱਧੀ ਚੀਜ਼ ਦੀ ਹੋਰ ਲੋੜ ਪੈਣੀ ਜਿਹੜੀ ਕਿ ਆਪਣੇ ਘਰੋਂ ਹੀ ਮਿਲ ਜਾਣੀ ਆ। ਤੇ ਦੋਸਤੋ, ਇਹ ਵਾਲੀ ਪ੍ਰੌਬਲਮ ਜਿਹੜੀ ਆ ਨਾ ਇਹ ਹਰ ਘਰ ਦੇ ਵਿੱਚ ਆਉਂਦੀ ਆ। ਤੇ ਦੋਸਤੋ, ਫੈਵੀਕਵਿਕ ਪੰਜਾਂ ਵਾਲੀ ਜਿਹੜੀ ਫੈਵੀਕਵਿਕ ਆ ਉਹ ਲੈਣ ਤੋਂ ਬਾਅਦ ਨਾ ਤੁਸੀਂ ਕੀ ਕਰਨਾ ਕਿ ਤੁਸੀਂ ਇੱਕ ਲੈ ਲੈਣਾ ਕੋਈ ਵੀ ਜਿਹੜਾ ਖਾਲੀ ਬਾਕਸ, ਤੇ ਉਹ ਲੈਣਾ ਵਾ ਐਡਾ ਕੁ ਜਿਹੜਾ ਬਾਕਸ ਹੁੰਦਾ ਉਹ ਤੁਸੀਂ ਲੈ ਲੈਣਾ ਵਾ, ਕੋਈ ਵੀ ਹੋਵੇ ਜਿਹੜਾ ਆਪਣੇ ਘਰ ਦੇ ਵਿੱਚ। ਤੇ ਇੱਕ ਆਪਾਂ ਨੂੰ ਨਾਈਫ ਦੀ ਜ਼ਰੂਰਤ ਆ, ਠੀਕ ਹੈ ਨਾ, ਜਿਹੜਾ ਵੀ ਆਪਣੇ ਘਰ ਨਾਈਫ ਹੁੰਦਾ ਤੇ ਇਹਨੂੰ ਆਪਾਂ ਇੱਥੋਂ ਵਿਚਾਲੜ ਇੰਨਾ ਇੰਨਾ ਜਿਹੜਾ ਵਾ ਇਹਨੂੰ ਕੱਟ ਲਵਾਂਗੇ, ਠੀਕ ਹੈ ਨਾ। ਤੇ ਇਹਦਾ ਆਪਾਂ ਸੈਂਟਰ ਕੱਢ ਕੇ ਥੋੜ੍ਹਾ ਥੋੜ੍ਹਾ ਇਹਨੂੰ ਆਪਾਂ ਕੱਟ ਲਵਾਂਗੇ। ਉਹ ਕਿੰਨਾ ਕੁ ਕੱਟਣਾ, ਸਿਰਫ ਜਿਹੜਾ ਇਹ ਵਾਲੀ ਚੀਜ਼ ਹੈ ਇਹਦੀ ਫਿੱਟ ਹੋ ਜਾਵੇ, ਇਹ ਜਿਹੜੀ ਇਹ ਚੀਜ਼ ਆ ਥ੍ਰੀ ਪਿੰਨ ਆਪਣਾ ਉਹ ਬਿਲਕੁਲ ਇੱਥੇ ਜਿਹੜਾ ਫਿੱਟ ਹੋ ਜੇ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਇੰਨਾ ਇੰਨਾ ਜਿਹੜਾ ਆਪਾਂ ਬਾਕਸ ਸੀ ਉਹ ਆਪਾਂ ਕੱਟ ਲਿਆ ਵਾ। ਤੇ ਇਹ ਤੋਂ ਬਾਅਦ ਆਪਾਂ ਕੀ ਕਰਨਾ ਹੈ ਕਿ ਇਹਨੂੰ ਆਪਾਂ ਇਹਦੇ ਵਿੱਚ ਫਿੱਟ ਕਰ ਦੇਣਾ ਵਾ। ਤੇ ਉਹ ਕਿਵੇਂ ਕਰਨਾ ਆ ਉਹ ਮੈਂ ਤੁਹਾਨੂੰ ਦੱਸਦਾ ਹਾਂ ਦੋਸਤੋ। ਇਸ ਤੋਂ ਬਾਅਦ ਆਪਾਂ ਇਹਦੇ ਥੱਲੇ ਜਿਹੜੀ ਆ ਫੈਵੀਕਵਿਕ ਲਾ ਦਾਂਗੇ ਤੇ ਇਹਨੂੰ ਆਪਾਂ ਇਹਦੇ ਨਾਲ ਇੱਦਾਂ ਫਿਕਸ ਕਰ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਬਾਅਦ ਵਿੱਚ ਫੇਰ ਥੱਲੇ ਦੀ ਸਾਈਡ ਤੇ ਜਿਹੜਾ ਵਾ ਉਹ ਵਾਲੀ ਜਿਹੜੀ ਆ ਫੈਵੀਕਵਿਕ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਜਿਹੜਾ ਵਾ ਇਹਦੇ 'ਚ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਹੁਣ ਆਪਾਂ ਫੈਵੀਕਵਿਕ ਨਾਲ ਆਪਣਾ ਥ੍ਰੀ ਪਿੰਨ ਸੀ ਇੱਕ ਕਵਰ ਇੱਕ ਬਾਕਸ ਦੇ ਵਿੱਚ ਜਿਹੜਾ ਆਪਾਂ ਚਿਪਕਾਇਆ ਸੀ, ਫਿਕਸ ਕੀਤਾ ਸੀ, ਬਿਲਕੁਲ ਚੰਗੀ ਤਰ੍ਹਾਂ ਨਾਲ ਜਿਹੜਾ ਵਾ ਇਹ ਫਿਕਸ ਹੋ ਚੁੱਕਾ ਵਾ ਇੱਥੇ। ਇਹ ਦੇਖੋ ਦੋਸਤੋ, ਥੱਲਿਓਂ ਦੀ ਬਿਲਕੁਲ ਵਧੀਆ ਤਰੀਕੇ ਨਾਲ ਜਿਹੜਾ ਵਾ ਆਪਣਾ ਫਿਕਸ ਹੋ ਚੁੱਕਾ ਹੈ। ਤੇ ਇਹਨੂੰ ਹੁਣ ਆਪਾਂ ਯੂਜ਼ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸਦਾ।
ਕਦੀ ਕਦੀ ਕੀ ਹੁੰਦਾ ਹੈ ਕਿ ਆਪਾਂ ਨੂੰ ਘਰਾਂ ਦੇ ਵਿੱਚ ਇਹ ਵਾਲੀ ਜਿਹੜੀ ਪ੍ਰੌਬਲਮ ਆ ਬਹੁਤ ਆਉਂਦੀ ਆ ਕਿ ਜਦੋਂ ਵੀ ਆਪਾਂ ਜਿੱਦਾਂ ਆਪਣਾ ਜਿਹੜਾ ਫੋਨ ਹੈ ਚਾਰਜਿੰਗ ਤੇ ਲਾਉਂਦੇ ਆ ਤੇ ਇਹਨੂੰ ਆਪਾਂ ਚਾਰਜਿੰਗ ਨੂੰ ਔਨ ਕਰ ਦਿੰਦੇ ਆ, ਤੇ ਆਪਣਾ ਜਿਹੜਾ ਫੋਨ ਹੁੰਦਾ ਵਾ ਉਹ ਆਪਾਂ ਜਦੋਂ ਇੱਥੇ ਰੱਖਣਾ ਹੁੰਦਾ ਵਾ ਕਿਤੇ ਵੀ ਥੱਲੇ, ਤੇ ਆਪਣੇ ਥੱਲੇ ਕੋਈ ਵੀ ਜਿਹੜਾ ਟੇਬਲ ਆ ਉਹ ਨਹੀਂ ਹੁੰਦਾ ਹੈ ਨਾ, ਇਹ ਜਿਹੜੀ ਚੀਜ਼ ਆ, ਤੇ ਆਪਣੇ ਲਾਗੇ ਜਾਂ ਕੋਈ ਬੈੱਡ ਨਹੀਂ ਹੁੰਦਾ ਹੈ ਨਾ, ਥ੍ਰੀ ਪਿੰਨ ਆ ਕਦੀ ਕਦੀ ਜਿਹੜਾ ਸਾਈਡ ਤੇ ਲੱਗਾ ਹੁੰਦਾ ਵਾ ਤੇ ਆਪਣੇ ਲਾਗੇ ਬੈੱਡ ਨਹੀਂ ਹੁੰਦਾ ਜਾਂ ਕੋਈ ਟੇਬਲ ਜਿਹੜਾ ਵਾ ਪਿਆ ਨਹੀਂ ਹੁੰਦਾ, ਠੀਕ ਹੈ ਨਾ, ਤੇ ਉਹਨੂੰ ਆਪਾਂ ਨੂੰ ਰੱਖਣ 'ਚ ਜਿਹੜੀ ਆ ਬਹੁਤ ਪ੍ਰੌਬਲਮ ਆਉਂਦੀ ਹੈ, ਜਾਂ ਫਿਰ ਆਪਾਂ ਨੂੰ ਇਹਨੂੰ ਫੋਨ ਨੂੰ ਇੱਦਾਂ ਟੰਗਣਾ ਪੈਂਦਾ ਹੈ ਜਿਹਦੇ ਨਾਲ ਆਪਣੀ ਜਿਹੜੀ ਚਾਰਜਿੰਗ ਦੀ ਵਾਇਰ ਹੁੰਦੀ ਆ, ਉਹ ਜਿਹੜੀ ਆ ਖਰਾਬ ਹੋ ਸਕਦੀ ਆ। ਤੇ ਦੋਸਤੋ, ਇਸ ਲਈ ਆਪਾਂ ਜਿਹੜੀ ਉਹ ਜਿਹੜਾ ਕਵਰ ਸੀ ਉਹ ਬਣਾਇਆ ਤੇ ਉਹ ਆਪਾਂ ਯੂਜ਼ ਕਰਕੇ ਵੇਖਾਂਗੇ ਕਿ ਜਾਂ ਤੇ ਆਪਾਂ ਨੂੰ ਇਹ ਚੀਜ਼ ਜਿਹੜਾ ਆਪਣਾ ਫੋਨ ਹੈ ਉਹ ਰੱਖਣ ਦੇ ਲਈ ਆਪਾਂ ਨੂੰ ਕੋਈ ਇੱਥੇ ਕੁਰਸੀ ਰੱਖਣੀ ਪੈਂਦੀ ਆ, ਜਾਂ ਜੋ ਆਪਾਂ ਜਿਹੜਾ ਆਪਣਾ ਫੋਨ ਹੁੰਦਾ ਆ, ਹੈ ਨਾ, ਮੋਬਾਈਲ ਫੋਨ ਆ, ਆਪਾਂ ਕੁਰਸੀ ਦੇ ਉੱਤੇ ਰੱਖ ਸਕੀਏ, ਤੇ ਜਾਂ ਫਿਰ ਕੋਈ ਨਾ ਕੋਈ ਆਪਾਂ ਨੂੰ ਇਹੋ ਜਿਹੀ ਚੀਜ਼ ਰੱਖਣੀ ਪੈਂਦੀ ਹੈ ਜਿਹਦੇ ਨਾਲ ਆਪਾਂ ਜਿਹੜਾ ਵਾ ਆਪਣਾ ਫੋਨ ਰੱਖ ਸਕੀਏ। ਇੱਕ ਦੋਸਤੋ, ਆਪਾਂ ਨੂੰ ਜਿਹੜਾ ਆਪਣਾ ਫੋਨ ਆ ਉਹ ਆਪਾਂ ਨੂੰ ਕੀ ਕਰਨਾ ਪੈਂਦਾ ਕਿ ਆਪਾਂ ਨੂੰ ਚਾਰਜਿੰਗ ਲਾ ਕੇ ਕੁਰਸੀ ਦੇ ਉੱਤੇ ਜਿਹੜਾ ਵਾ ਰੱਖਣਾ ਪੈਂਦਾ। ਆਪਾਂ ਨੂੰ ਪਹਿਲਾਂ ਇਹ ਜਿਹੜੀ ਕੁਰਸੀ ਆ ਉਹ ਆਪਾਂ ਨੂੰ ਲਿਆਉਣੀ ਪੈਂਦੀ ਆ, ਫਿਰ ਆਪਾਂ ਨੂੰ ਕੁਰਸੀ ਦੇ ਉੱਤੇ ਜਿਹੜਾ ਆਪਣਾ ਫੋਨ ਆ ਉਹ ਰੱਖਣਾ ਪੈਂਦਾ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਾਂ ਆਪਣਾ ਬਾਕਸ ਸੀ ਉਹ ਬਣਾਇਆ ਸੀ, ਹੈ ਨਾ, ਤੇ ਆਪਾਂ ਇਹਦੇ ਥੱਲੇ ਜਿਹੜੀ ਆ ਫੈਵਿਕਵਿਕ ਜਿਹੜੀ ਆ ਲਾ ਦਿੱਤੀ ਆ ਤੇ ਆਪਣਾ ਬਾਕਸ ਜਿਹੜਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਵਾ ਆਪਣਾ ਚਾਰਜਿੰਗ ਆ ਉਹ ਲਾਵਾਂਗੇ। ਦੋਸਤੋ, ਇਹ ਲਓ, ਆਪਾਂ ਜਿਹੜਾ ਆਪਣਾ ਇਹਦੇ ਵਿੱਚ ਆ ਚਾਰਜਿੰਗ ਉਹ ਆਪਾਂ ਇਹਦੇ ਵਿੱਚ ਇਹਨੂੰ ਲਾ ਦੇਵਾਂਗੇ ਚੰਗੀ ਤਰ੍ਹਾਂ, ਤੇ ਉਹ ਆਪਣਾ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਜਿਹੜਾ ਫੋਨ ਸੀ ਆਪਣਾ ਚਾਰਜਿੰਗ ਜਿਹੜਾ ਵਾ ਹੋਣ ਲੱਗ ਗਿਆ ਹੈ। ਦੋਸਤੋ, ਹੁਣ ਆਪਾਂ ਇਹਨੂੰ ਫੋਨ ਆਪਾਂ ਇਹਦਾ ਨਾਲ ਹੀ ਜਿਹੜਾ ਵਾ ਚਾਰਜਿੰਗ ਦੇ ਵਿੱਚ ਜਿਹੜਾ ਵਾ ਰੱਖ ਸਕਦੇ ਹਾਂ। ਕਵਰ ਦੇ ਵਿੱਚ ਜਿਹੜਾ ਆਪਣਾ ਫੋਨ ਹੈ ਉਹਨੂੰ ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਰੱਖ ਸਕਦੇ ਹਾਂ, ਤੇ ਆਪਣੀ ਜਿਹੜੀ ਵਾਇਰ ਆ ਭਾਵੇਂ ਉਹ ਵੀ ਆਪਾਂ ਇਹਦੇ ਵਿੱਚ ਜਿਹੜੀ ਆ ਰੱਖ ਸਕਦੇ ਹਾਂ, ਤੇ ਭਾਵੇਂ ਇਹਨੂੰ ਇੱਦਾਂ ਹੀ ਰਹਿਣ ਦਿਓ। ਤੇ ਦੋਸਤੋ, ਇਹ ਜਿਹੜਾ ਆਪਣਾ ਕਵਰ ਹੈ ਇਹ ਬਹੁਤ ਹੀ ਵਧੀਆ ਜਿਹੜਾ ਹੁਣ ਬਣ ਚੁੱਕਾ ਆ, ਤੇ ਇਹਦੇ ਵਿੱਚ ਆਪਾਂ ਇੱਕ ਫੋਨ ਵੀ ਲਾ ਸਕਦੇ ਹਾਂ ਤੇ ਇੱਥੋਂ ਦੀ ਆਪਾਂ ਜਿਹੜਾ ਆਪਣਾ ਦੂਸਰਾ ਫੋਨ ਵੀ ਚਾਰਜਿੰਗ ਤੇ ਲਾ ਕੇ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ।
ਸੋ ਦੋਸਤੋ, ਤੁਹਾਨੂੰ ਕਿਵੇਂ ਦਾ ਲੱਗਾ ਇਹ ਵਾਲਾ ਆਈਡੀਆ ਜਿਹੜਾ ਆਪਾਂ ਮੋਬਾਈਲ ਦਾ ਸਟੈਂਡ ਬਣਾਇਆ ਸੀ, ਮੋਬਾਈਲ ਦਾ ਕਵਰ ਦਾ, ਜਿਹੜਾ ਆਪਾਂ ਜਿਹੜਾ ਇੱਕ ਕਵਰ ਦਾ ਤੇ ਇੱਕ ਪੰਜ ਰੁਪਏ ਦੀ ਆਪਾਂ ਜਿਹੜੀ ਲਈ ਸੀ ਆਪਣੀ ਫੈਵਿਕਵਿਕ, ਤੇ ਫੈਵਿਕਵਿਕ ਦੇ ਨਾਲ ਆਪਾਂ ਜਿਹੜਾ ਆਪਣਾ ਥ੍ਰੀ ਪਿੰਨ ਜੋੜ ਦਿੱਤਾ ਤੇ ਇਹਦੇ ਨਾਲ ਜਿਹੜਾ ਆਪਾਂ ਮੋਬਾਈਲ ਦਾ ਸਟੈਂਡ ਬਣਾ ਲਿਆ, ਤਾਂ ਜੋ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ, ਕੋਈ ਵੀ ਦਿੱਕਤ ਨਾ ਹੋਵੇ ਚਾਰਜਿੰਗ ਲਾਉਣ ਲੱਗਿਆ। ਆਪਾਂ ਚਾਰਜਿੰਗ ਲਾ ਕੇ ਉਹ ਜਿਹੜਾ ਕਵਰ ਦੇ ਵਿੱਚ ਹੀ ਆਪਣਾ ਆਪਾਂ ਫੋਨ ਰੱਖ ਸਕਦੇ ਹਾਂ, ਤੇ ਆਪਾਂ ਉਹਦੇ ਵਿੱਚ ਇੱਕ ਨਹੀਂ ਦੋ ਦੋ ਫੋਨ ਜਿਹੜੇ ਆਪਾਂ ਉਹਦੇ ਵਿੱਚ ਰੱਖ ਸਕਦੇ ਹਾਂ। ਤੇ ਦੋਸਤੋ, ਜੇ ਤੁਹਾਨੂੰ ਇਹ ਵਾਲਾ ਆਈਡੀਆ ਵਧੀਆ ਲੱਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਦਾਂ ਦੀਆਂ ਹੋਰ ਟਿਪਸ ਲੈਣ ਲਈ ਤੇ ਕਿਚਨ ਟਿਪਸ ਲੈਣ ਲਈ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਤੇ ਜਿਹੜੇ ਜਿਹੜੇ ਲੋਕ ਆਪਣੇ ਪੇਜ ਦੇ ਨਵੇਂ ਵੀਡੀਓ ਦੇਖ ਰਹੇ ਆ ਉਹ ਇਸ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਣ, ਤਾਂ ਜੋ ਫਿਊਚਰ ਦੇ ਵਿੱਚ ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਉਹ ਵੇਖ ਸਕਣ। ਤੇ ਦੋਸਤੋ, ਮਿਲਦੇ ਆਪਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਜੋ ਕਿ ਬਹੁਤ ਹੀ ਵਧੀਆ ਆਉਣ ਵਾਲੀ ਆ, ਤੇ ਉਦੋਂ ਤੱਕ ਆਪਣਾ ਖਿਆਲ ਰੱਖੋ ਤੇ ਚੜ੍ਹਦੀ ਕਲਾ 'ਚ ਰਹੋ। ਧੰਨਵਾਦ।